ਦੋਸਤੋ, ਆਪਣੇ ਘਰਾਂ ਦੇ ਵਿੱਚ ਛੱਤ 'ਤੇ ਰੱਖੀਆਂ ਟੈਂਕੀਆਂ ਨੇ ਨਾ ਜੋ ਪਾਣੀ ਵਾਲੀਆਂ, ਇਹਨਾਂ ਦੀ ਸਫਾਈ ਜ਼ਰੂਰ ਕਰ ਲਿਆ ਕਰੋ। ਬੇਸ਼ੱਕ ਦੋ ਤਿੰਨ ਮਹੀਨਿਆਂ ਬਾਅਦ ਇਹਨਾਂ ਦੀ ਸਫਾਈ ਕਰਿਆ ਕਰੋ, ਪਰ ਸਫਾਈ ਜ਼ਰੂਰ ਕਰਿਆ ਕਰੋ। ਕਿਉਂਕਿ ਅੱਜ ਅਸੀਂ ਇੱਕ ਪਾਣੀ ਦੀ ਟੈਂਕੀ ਆ ਨਾ, ਉਹ ਦੇਖੀ ਅਤੇ ਉਹਦੇ ਵਿੱਚ ਬਹੁਤ ਸਾਰਾ ਗਾਰਾ ਜੰਮਿਆ ਹੋਇਆ ਸੀਗਾ। ਤਾਂ ਅਸੀਂ ਆਰ ਓ ਦਾ ਜਿਹੜਾ ਫਿਲਟਰ ਚੈੱਕ ਕੀਤਾ, ਆਰ ਓ ਦਾ ਫਿਲਟਰ ਦੇਖਿਆ, ਉਹ ਵੀ ਬਹੁਤ ਗੰਦਾ ਹੋਇਆ ਪਿਆ ਸੀ। ਅਸੀਂ ਆਖਿਆ ਜੋ ਪਾਣੀ ਹੈ ਇੰਨਾ ਗੰਧਲਾ ਕਿਉਂ ਆ ਰਿਹਾ, ਕੀ ਕਾਰਨ ਆ? ਤਾਂ ਅਸੀਂ ਦੇਖਿਆ ਜਦੋਂ ਪਾਣੀ ਸੀ ਨਾ ਉਹ ਟੈਂਕੀ ਦੇ ਵਿੱਚ ਇਹੋ ਜਿਹਾ ਸੀਗਾ। ਜਦੋਂ ਪਾਣੀ ਹਿਲਾ ਕੇ ਦੇਖਿਆ, ਇਹੋ ਜਿਹਾ ਗੰਦਾ ਪਾਣੀ ਹੋਇਆ ਪਿਆ ਸੀ। ਤਾਂ ਇਹ ਪਾਣੀ ਅਸੀਂ ਕੱਢਣ ਦੀ ਸਕੀਮ ਸੋਚੀ ਵੀ ਯਾਰ ਕਿਉਂ ਕਿਵੇਂ ਕੱਢੀਏ ਪਾਣੀ। ਤਾਂ ਅਸੀਂ ਇੱਕ ਪਾਇਪ ਲੈ ਲਈ ਇਸ ਤਰ੍ਹਾਂ ਦੀ, ਪਾਇਪ ਦੇ ਨਾਲ ਕੋਸ਼ਿਸ਼ ਕੀਤੀ ਪਾਣੀ ਕੱਢਣ ਦੀ। ਥੋੜ੍ਹਾ ਸਮਾਂ ਤਾਂ ਇਹ ਪਾਇਪ ਦੇ ਨਾਲ ਪਾਣੀ ਚੱਲਿਆ, ਤਾਂ ਉਸ ਤੋਂ ਬਾਅਦ ਫਿਰ ਪਾਣੀ ਜਿਹੜਾ ਇਹ ਬੰਦ ਹੋ ਗਿਆ, ਨਿਕਲਣਾ ਬੰਦ ਹੋ ਗਿਆ ਪਾਣੀ। ਫਿਰ ਅਸੀਂ ਸੋਚਿਆ ਯਾਰ ਕਿ ਕਿਵੇਂ ਸਕੀਮ ਲਾਈਏ, ਤਾਂ ਫਿਰ ਅਸੀਂ ਐਵੇਂ ਸਕੀਮ ਲਾਈ ਆ। ਦੇਖੋ, ਅਸੀਂ ਇਹਦੇ ਵਿੱਚ ਫਿਰ ਹੁਣ ਨਾ ਸਰਫ ਨਾਲ ਇਹਦੀ ਅੰਦਰੋਂ ਸਫਾਈ ਕਰ ਰਹੇ ਹਾਂ। ਤਾਂ ਪਾਣੀ ਦੇ ਵਿੱਚ ਟੈਂਕੀ ਹੈ ਜੋ, ਟੈਂਕੀ ਦੇ ਵਿੱਚ ਅਸੀਂ ਇਹਨੂੰ ਮੁੰਡੇ ਨੂੰ ਉਤਾਰਿਆ ਗਾ ਵੀ ਯਾਰ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ, ਅਤੇ ਇਹਨੂੰ ਹੁਣ ਨਾ ਸਰਫ ਦੇ ਨਾਲ ਵਿੱਚੋਂ ਸਾਫ਼ ਕਰ ਰਹੇ ਹਾਂ। ਬਹੁਤ ਸਾਫ਼ ਕਰਕੇ ਉਸ ਤੋਂ ਬਾਅਦ ਹੀ ਇਹਦੇ ਵਿੱਚ ਪਾਣੀ ਛੱਡਾਂਗੇ। ਤਾਂ ਪਾਣੀ ਦੇਖ ਲਓ ਇਸ ਤਰ੍ਹਾਂ ਦਾ ਗੰਧਲਾ ਹੋ ਗਿਆ ਸੀ। ਤਾਂ ਆਹ ਜਿਹੜੇ ਤੁਸੀਂ ਵਾਈਟ ਵਾਈਟ ਦੇਖ ਰਹੇ ਹੋ ਨਾ, ਇਹ ਸ਼ੋਰਾ ਜੰਮਿਆ ਹੋਇਆ ਹੈਗਾ। ਇਹ ਪਾਣੀ ਦੇ ਵਿੱਚ ਵੀ ਸ਼ੋਰਾ ਗਾ, ਬਹੁਤ ਸਾਰਾ ਸ਼ੋਰਾ ਗਾ। ਤੁਹਾਨੂੰ ਹੋਰ ਸ਼ੋਰਾ ਗਾ ਜਿਹੜਾ ਪਾਣੀ ਦੇ ਵਿੱਚ ਜੰਮਿਆ, ਉਹ ਵੀ ਦਿਖਾਵਾਂਗੇ। ਤਾਂ ਅਸੀਂ ਆਹ ਮੁੰਡੇ ਨਾਲ ਗੱਲਬਾਤ ਕਰਵਾਉਂਦੇ ਹਾਂ। ਅਮਰਤ, ਮਾੜਾ ਬਾਹਰ ਆਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਕਿੰਨਾ ਕੁ ਅਮਰਤ ਗੰਦੀ ਸੀ ਟੈਂਕੀ ਅਤੇ ਕਿਵੇਂ ਇਹਨੂੰ ਆਪਾਂ ਸਫਾ ਸਾਫ਼ ਕਰੀਏ ਹੁਣ?
ਇਹ ਬਹੁਤ ਗੰਦੀ ਸੀ ਆਹ ਤੁਸੀਂ ਦੇਖ ਸਕਦੇ ਹੋ ਪਾਣੀ ਧਾਣੀ ਦੇਖੋ ਕਿਵੇਂ ਸੋਰਾ ਅਤੇ ਕਿਵੇਂ ਇਹ 'ਚ ਮਿੱਟੀ ਸੀ। ਇੰਨੀ ਤੇ ਇਹ 'ਚ ਮੈਂ ਮਿੱਟੀ ਕੱਢੀ ਹੈ ਜੀ।
ਹੂੰ
ਆਹ ਹੁਣ ਹੱਥਾਂ ਨਾਲ ਹੂੰਝ ਹੂੰਝ ਕੇ ਫਿਰ ਇਹ ਤੋਂ ਬਾਅਦ ਫਿਰ ਅਸੀਂ ਕੱਪੜੇ ਨਾਲ ਉਹ ਕਰਿਆ ਸਾਫ਼।
ਹੂੰ
ਇਹ ਤੋਂ ਬਾਅਦ ਪਹਿਲਾਂ ਸਾਨੂੰ ਲੱਗਿਆ ਆਰ ਓ ਦੇਖਿਆ ਜੀ ਪਹਿਲਾਂ ਅਸੀਂ, ਉਹ ਆਰ ਓ 'ਚ ਦੇਖਿਆ ਆਰ ਓ ਦੇ ਫਿਲਟਰ ਸਾਰੇ ਖਰਾਬ ਹੋਏ ਪਏ।
ਹੂੰ
ਇਹ ਤੋਂ ਬਾਅਦ ਫਿਰ ਅਸੀਂ ਆਖਿਆ ਵੀ ਆਰ ਓ ਦੇ ਫਿਲਟਰ ਐਂ ਕਿਵੇਂ ਖਰਾਬ ਨੇ, ਵੀ ਸੋਰਾ ਬਾਹਲੀ ਹੋ ਰਿਹਾ ਗਾ। ਇਹ ਤੋਂ ਬਾਅਦ ਤਾਂ ਆ ਕੇ ਤੁਸੀਂ ਟੈਂਕੀ ਚੈੱਕ ਕੀਤੀ ਜੀ, ਅਤੇ ਆਹ ਹੁਣ ਤੁਸੀਂ ਟੈਂਕੀ ਦੇਖ ਹੀ ਸਕਦੇ ਹੋ ਵੀ ਟੈਂਕੀ ਦੀ ਕਿੰਨੀ ਮਾੜੀ ਹਾਲਤ ਸੀ।
ਹੂੰ
ਅਤੇ ਹੁਣ ਅਸੀਂ ਇਹਨੂੰ ਦੁਬਾਰਾ ਤੋਂ ਧੋ ਰਹੇ ਹਾਂ।
ਹੂੰ
ਅਤੇ ਇਹਨਾਂ ਨੂੰ ਮੈਂ ਚਾਹੁੰਦਾ ਵੀ ਪੰਦਰਾਂ ਦਿਨਾਂ ਤੋਂ ਆਪਾਂ ਨੂੰ ਧੋ ਦੇਣੀ ਚਾਹੀਦੀ ਹੈ ਜੀ ਟੈਂਕੀ।
ਹੂੰ ਪੰਦਰਾਂ ਨਾਲੋਂ ਜੇ ਮਹੀ ਦੋ ਮਹੀਨਿਆਂ ਬਾਅਦ ਸਾਫ਼ ਕੀਤੀ ਜਾਵੇ ਫੇਰ ਨਹੀਂ ਠੀਕ?
ਦੋ ਮਹੀਨਿਆਂ ਬਾਅਦ ਨਹੀਂ ਜੀ, ਫਿਰ ਦੀ ਫਿਰ ਇਹ ਸ ਸੋਰਾ ਫਿਰ ਵੱਧ ਜੰਮ ਜਾਂਦਾ ਗਾ, ਫਿਰ ਰੇਤਾ ਰਾਵਾ ਵੱਧ ਹੋ ਜਾਂਦਾ।
ਹੂੰ
ਕਿਉਂਕਿ ਹੁਣ ਤੁਹਾਨੂੰ ਪਤਾ ਬਿਮਾਰੀਆਂ ਵੀ ਇਹੀ ਲੱਗਦੀਆਂ ਪਾਣੀ ਧਾਣੀ ਨਾਲ ਹੀ, ਵੀ ਧੋਣੀ ਚਾਹੀਦੀ ਹੈ ਟੈਂਕੀ ਪੰਦਰਾਂ ਦਿਨਾਂ ਤੋਂ।
ਕਿੰਨਾ ਕੁ ਗੰਦਾ ਪਾਣੀ ਹੋ ਰਿਹਾ ਸੀ ਅੰਮ੍ਰਿਤ ਇਹਦੇ ਵਿੱਚ?
ਇਹਦੇ 'ਚ ਤਾਂ ਜੀ ਬਸ ਤੁਸੀਂ ਪੁੱਛੋ ਹੀ ਨਾ। ਆਹ ਦੇਖ ਲਓ, ਇਹਦੇ 'ਚ ਤੁਸੀਂ ਹੱਥ ਮਾਰੋਗੇ ਉਵੇਂ ਦੇਖੋ ਪਾਣੀ ਦੇਖੋ ਤੁਸੀਂ, ਆਹ ਪਾਣੀ ਤੁਸੀਂ ਕੱਢ ਕੇ ਦੇਖ,
ਹੂੰ ਆਪਾਂ ਕੱਢ ਹੀ ਦਿੰਦੇ ਹਾਂ ਪਾਣੀ ਫਿਰ ਹੌਲੀ ਹੌਲੀ, ਹੈ ਨਾ? ਪਾਣੀ ਕੱਢ ਕੇ ਹੀ ਦੇਖ ਲੈਂਦੇ ਆਪਾਂ ਇੱਕ ਮਿੰਟ। ਆਹ ਦਿਖਾਈ ਦਿੰਦੇ ਹਾਂ ਵੀ ਸ਼ੋਰਾ ਗਾ ਜਿਹੜਾ ਕਿੰਨਾ ਆਇਆ ਗਾ, ਉਹ ਦਿਖਾ ਦਿੰਦਾ ਸਾਰਾ।
ਆਹ ਥੱਲੇ ਆਹ ਸਾਰਾ ਸ਼ੋਰਾ ਜੀ ਜਿੰਨਾ ਆਹ ਰੁਕ ਜਾਓ ਰੁਕ ਜਾਓ ਬਸ, ਆਹ ਦੇਖੋ ਇਸ ਤਰ੍ਹਾਂ ਦਾ ਪਾਣੀ ਸੀ ਪਹਿਲਾਂ।
ਇਹ ਖੜ੍ਹ ਜਾਓ, ਖੜ੍ਹ ਜਾਓ, ਇਹ ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ। ਆਹ ਆਹ ਦੇਖ ਲਓ ਭਰਾਵਾ, ਇਹ ਇਹੋ ਜਿਹਾ ਹਾਲ ਆ। ਇਹ ਆਹ ਚੀਜ਼ ਆ, ਇਹ ਆਹ ਦੇਖ ਲਓ,
ਆਹ ਸਾਰਾ ਗਾਰਾ ਇਹਦੇ ਵਿੱਚੋਂ ਹੀ ਕੱਢਿਆ ਜੀ,
ਆਹ ਸਾਰਾ ਕੁਛ ਨਾ ਇਹੋ ਜਿਹੀ ਚੀਜ਼ ਸੀ ਇਹਦੇ ਵਿੱਚ।
ਇਹ ਵਿੱਚੋਂ ਹੀ ਆਇਆ।
ਤਾਂ ਹੁਣ ਅੰਮ੍ਰਿਤ ਕਿੰਨਾ ਕੁ ਟਾਈਮ ਲੱਗੂ, ਹੁਣ ਕਿਵੇਂ ਸਫਾਈ ਕਰੀ ਜਾਂਦੇ ਉਹਦੀ ਫਿਰ?
ਹੁਣ ਜੀ ਇਹਦੇ 'ਚ ਆਪਾਂ ਪਹਿਲਾਂ ਤਾਂ ਇਹਨੂੰ ਵੈਸੇ ਸਾਫ਼ ਕੀਤੀ ਹੈਗੀ ਬੁਰਸ਼ ਵਰਸ਼ ਮਾਰ ਕੇ, ਅਤੇ ਹੁਣ ਇਹਦੇ 'ਚ ਆਪਾਂ ਸਰਫ ਪਾ ਚੁੱਕੇ ਹਾਂ ਅਤੇ ਸਰਫ ਨਾਲ ਹੁਣ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਰਹੇ ਹਾਂ।
ਹੂੰ। ਹਾਂ। ਹਾਂ। ਹੂੰ।
ਸਰਫ ਨਾਲ ਸਾਫ਼ ਕਰਨ ਤੋਂ ਬਾਅਦ ਫਿਰ ਇਹਨੂੰ ਸਾਫ਼ ਪਾਣੀ ਨਾਲ ਦੋ ਵਾਰੀ ਧੋ ਕੇ ਇਹ ਤੋਂ ਬਾਅਦ ਫਿਰ ਇਹ 'ਚ ਪਾਣੀ ਪਾਵਾਂਗੇ, ਫਿਰ ਇਹਨੂੰ ਸਹੀ ਚਾਲੂ ਕਰ।
ਹੂੰ। ਹੂੰ। ਠੀਕ ਹੈ। ਤੇ ਕਿੰਨਾ ਕੁ ਸਮਾਂ ਲੱਗ ਗਿਆ ਅੰਮ੍ਰਿਤ ਇਹਨੂੰ ਸਾਫ਼ ਕਰਨ 'ਤੇ?
ਇਹਨੂੰ ਘੰਟਾ ਡੇਢ ਘੰਟਾ ਲੱਗ ਗਿਆ ਜੀ, ਬਹੁਤ ਉਹਦੇ ਨਾਲ ਸਾਫ਼ ਕਰੀ ਹੈਗੀ ਪੂਰੀ ਉਹਦੇ ਨਾਲ ਜੀ।
ਹੂੰ।
ਆਹ ਤੁਸੀਂ ਅੰਦਰੋਂ ਦੇਖ ਸਕਦੇ ਹੋ, ਹੁਣ ਜਮਾਂ ਸਾਫ਼ ਹੋ ਚੁੱਕੀ ਹੈ ਥੱਲੋਂ ਤਾਂ।
ਹੂੰ। ਇਹ ਹੁਣ ਫਿਰ ਸਰਫ ਨਾਲ ਕਰ ਰਹੇ ਹੋ ਸਾਫ਼?
ਹਾਂ ਜੀ ਹਾਂ ਜੀ, ਇਹ ਸਰਫ ਨਾਲ ਹੋ ਰਹੀ ਹੈ ਅਤੇ ਹੁਣ ਬਸ ਇਹ ਤੋਂ ਬਾਅਦ ਆਪਾਂ ਬਸ ਇਹਨੂੰ ਭਰ ਦਿਆਂਗੇ।
ਹੂੰ। ਠੀਕ ਹੈ। ਠੀਕ ਹੈ ਦੋਸਤੋ, ਜੇਕਰ ਤੁਹਾਡੇ ਵੀ ਛੱਤ ਦੇ ਉੱਪਰ ਪਾਣੀ ਵਾਲੀਆਂ ਟੈਂਕੀਆਂ ਰੱਖੀਆਂ ਹੋਈਆਂ ਨੇ ਨਾ, ਤਾਂ ਉਹਨਾਂ ਨੂੰ ਜ਼ਰੂਰ ਦੇਖ ਲਿਆ ਕਰੋ ਪੰਦਰਾਂ ਵੀਹ ਦਿਨ ਬਾਅਦ, ਮਹੀਨੇ ਬਾਅਦ ਤਾਂ ਖਾਸ ਕਰ ਦੇਖਿਆ ਹੀ ਕਰੋ, ਕਿਉਂਕਿ ਮਹੀਨੇ ਬਾਅਦ ਜੇ ਥੋੜ੍ਹੀ ਮੋਟੀ ਉਹਦੇ ਵਿੱਚ ਗਾਰ ਜੰਮੀ ਹੋਊਗੀ, ਰੇਤਾ ਜੰਮਿਆ ਹੋਊਗਾ, ਤਾਂ ਆਸਾਨੀ ਨਾਲ ਆਪਾਂ ਕੱਢ ਸਕਦੇ ਹਾਂ। ਜੇ ਆਪਾਂ ਛੇ ਛੇ ਮਹੀਨੇ, ਸਾਲ ਸਾਲ ਚੈੱਕ ਹੀ ਨਹੀਂ ਕਰਾਂਗੇ ਟੈਂਕੀ ਨੂੰ, ਤਾਂ ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਗਾਰ ਜੰਮ ਜੇਗੀ ਭਾਰੀ, ਜਿਹੜਾ ਉਹ ਉਹ ਸਫਾਈ ਕਰਨੀ ਵੀ ਬਹੁਤ ਮੁਸ਼ਕਲ ਹੋ ਜਾਂਦੀ ਹੈ ਫਿਰ ਟੈਂਕੀ ਦੀ। ਜੇਕਰ ਤੁਸੀਂ ਮਹੀਨੇ ਵੀਹ ਦਿਨਾਂ ਬਾਅਦ ਚੈੱਕ ਕਰਦੇ ਰਹੋਗੇ ਤਾਂ ਉਹਨੂੰ ਬਹੁਤ ਹੀ ਆਸਾਨੀ ਦੇ ਨਾਲ ਚੈੱਕ ਕੀਤਾ, ਸਾਫ਼ ਸਾਫ਼ ਕੀਤਾ ਜਾ ਸਕਦਾ। ਤਾਂ ਅਸੀਂ ਹੁਣ ਇਸ ਪਾਣੀ ਵਾਲੀ ਟੈਂਕੀ ਨੂੰ ਸਾਫ਼ ਕਰਤਾ ਸਰਫ ਨਾਲ, ਹੁਣ ਲਾਸਟ ਵਾਰ ਧੋ ਰਹੇ ਹਾਂ। ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਦੋ ਵਾਰ ਮਾਰ ਕੇ ਇਹਦੇ ਵਿੱਚ ਪਾਣੀ ਸਾਫ਼ ਕਰਕੇ ਫਿਰ ਹੀ ਪਾਣੀ ਦੀ ਜਿਹੜੀ ਇਹ ਟੈਂਕੀ ਭਰੀ ਜਾਊਗੀ। ਤਾਂ ਤੁਸੀਂ ਵੀ ਜੇਕਰ ਤੁਹਾਡੇ ਘਰਾਂ ਦੇ ਉੱਪਰ ਇਹ ਪਾਣੀ ਵਾਲੀਆਂ ਟੈਂਕੀਆਂ ਰੱਖੀਆਂ ਹੋਈਆਂ ਨੇ, ਤਾਂ ਮਹੀਨੇ ਬਾਅਦ ਤਾਂ ਜ਼ਰੂਰ ਇਸ ਦੀ ਜਿਹੜੀ ਇੱਕ ਵਾਰ ਸਫਾਈ ਕਰਿਆ ਕਰੋ।